ਇਕੱਤੀ ਮਾਰਚ ਦਾ ਦਿਨ ਅਹਿਮ ਰਹਿਣ ਵਾਲਾ, ਖਾਸ ਕਰਕੇ ਹਰਿਆਣਾ ਤੇ ਦਿੱਲੀ 'ਚ। ਹਰਿਆਣਾ ਸਰਕਾਰ ਅਜੇ ਕਹਿੰਦੇ ਬਾਜ ਨਹੀਂ ਆ ਰਹੀ, ਜਿਹੜੇ ਉੱਥੇ ਧਰਨੇ ਤੇ ਬੈਠੇ ਆ ਕਿਸਾਨ ਸ਼ੰਭੂ ਬਾਰਡਰ ਤੇ ਜਾਂ ਫਿਰ ਉਹ ਦੂਜੇ ਪਾਸੇ, ਉਹ ਕਹਿੰਦੇ ਕਿ ਸਾਨੂੰ ਇੱਕ ਇਕੱਤੀ ਮਾਰਚ ਨੂੰ ਅੰਬਾਲੇ 'ਚ ਇੱਕ ਵੱਡਾ ਪ੍ਰੋਗਰਾਮ ਹੈ, ਸ਼ਹੀਦ ਸ਼ੁਭਕਰਨ ਨੂੰ ਸਮਰਪਿਤ ਹੈ, ਸਾਨੂੰ ਇਕੱਠੇ ਵੀ ਨਹੀਂ ਹੋਣ ਦਿੱਤਾ ਜਾ ਰਿਹਾ। ਪਹਿਲਾਂ ਸਰਕਾਰ ਮਾਰਦੀ ਹੈ ਔਰ ਫਿਰ ਜਦੋਂ ਮਰੇ ਹੋਏ ਦਾ ਅਸੀਂ ਅਫਸੋਸ ਜਾਂ ਪ੍ਰੋਗਰਾਮ ਕਰਨਾ, ਉਹ ਵੀ ਨਹੀਂ ਹੋਣ ਦਿੱਤਾ ਜਾ ਰਿਹਾ। ਕਿਸਾਨਾਂ ਦੀਆਂ ਗ੍ਰਿਫਤਾਰੀਆਂ ਹੋ ਰਹੀਆਂ ਵੀ ਗਲਤ ਨੇ, ਉਹ ਸਾਨੂੰ ਨਹੀਂ ਹੋਣ ਦਿੱਤਾ ਜਾ ਰਿਹਾ। ਦੂਜੇ ਪਾਸੇ ਇਕੱਤੀ ਮਾਰਚ ਨੂੰ ਜਿਹੜਾ ਦਿੱਲੀ ਦੇ ਵਿੱਚ arvind kejriwal ਦੀ ਰੈਲੀ ਹੈ। ਇਹ ਦੋਵੇਂ ਗੱਲਾਂ ਨੇ ਜਿਹੜੀਆਂ ਇਕੱਤੀ ਮਾਰਚ ਦਾ ਧਿਆਨ ਜਿਹੜੀਆਂ ਆਪਣੇ ਵੱਲ ਖਿੱਚਦੀਆਂ ਨਜ਼ਰ ਆ ਰਹੀਆਂ।
ਦੇਖੋ, ਸਭ ਤੋਂ ਵੱਡੀ ਗੱਲ ਹੈ, ਤੁਸੀਂ ਤੇ ਮੰਨ ਕੇ ਚੱਲੋ ਮੰਨ ਕੇ ਚੱਲੋ ਤੇ ਹਰਿਆਣੇ ਦੀ ਸਰਕਾਰ ਜਿਹੜੀ ਬੀਜੇਪੀ ਸਰਕਾਰ, ਉਹ ਉਹਨਾਂ ਦਾ ਦਿਲ ਨਹੀਂ ਹੈਗਾ, ਉਹ ਤੇ ਪੱਥਰ ਨੇ, ਕਿਉਂਕਿ ਉਹ ਪੱਥਰ ਨੁਮਾ ਸਰਕਾਰ ਹੈ ਜਿਹਨੂੰ ਇਨਸਾਨੀਅਤ ਦਾ ਕੋਈ ਉਹਨਾਂ ਦਾ ਲੈਣਾ ਦੇਣਾ ਨਹੀਂ ਹੈ, ਉਹਨਾਂ ਨੂੰ ਕੋਈ ਇਹ ਲੈਣਾ ਦੇਣਾ ਕਿ ਜਨਤਾ ਦੇ ਨਾਲ ਕਿਵੇਂ ਨਜਿੱਠਣਾ ਹੈਗਾ, ਕਿਉਂਕਿ ਉਹ ਤੇ ਰਾਹ ਵੀ ਰੋਕ ਦਿੰਦੇ ਨੇ, ਉਹ ਤੇ ਧਰਤੀ ਮਾਂ ਪਾੜ ਕੇ ਕਿੱਲ ਵੀ ਗੱਡ ਦਿੰਦੇ ਹੈਗੇ ਨੇ।
ਜੀ।
ਹੁਣ ਉਹ ਸ਼ੁਭਕਰਨ ਨੂੰ ਉਹਨਾਂ ਦੀ ਪੁਲਿਸ ਤੇ ਗੋਲੀ ਵੀ ਮਾਰ ਦਿੰਦੀ ਹੈਗੀ ਹੈ, ਕੇਸ ਵੀ ਚੱਲਦਾ ਹੈਗਾ। ਪੰਜਾਬ ਸਰਕਾਰ ਨੇ ਡਰਦੇ ਡਰਦੇ ਪਰਚਾ ਵੀ ਦਰਜ ਕੀਤਾ ਸੀ, ਉਹ ਵੀ ਜ਼ੀਰੋ ਐਫ ਆਈ ਆਰ ਸੀ ਨਾ। ਹੁਣ ਉਹਨਾਂ ਲੱਗਾ ਕਿ ਜਿਹੜਾ ਉੱਥੇ ਸ਼ੁਭਕਰਨ ਸਿੰਘ ਦਾ ਮਨਾਉਣਾ ਹੈਗਾ, ਦਿਨ ਮਨਾਉਣਾ ਜਾਣੀ ਮਨਾ ਪਾਠ ਰੱਖਿਆ ਹੈਗਾ, ਉਹਦੇ 'ਚ ਤੇ ਬੀਜੇਪੀ ਨੂੰ ਇਹ ਲੱਗਦਾ ਕਿਉਂਕਿ ਚੋਣਾਂ ਨੇ ਕਿ ਕਿਤੇ ਨਾ ਕਿਤੇ ਜਿਹੜਾ ਹਰਿਆਣੇ ਦਾ ਤੇ ਪੰਜਾਬ ਦਾ ਜਿਹੜਾ ਕਿਸਾਨ ਭਾਈਚਾਰਾ ਜਾਂ ਖੇਤ ਮਜ਼ਦੂਰ ਭਾਈਚਾਰਾ ਉਹ ਇਕੱਠਾ ਹੋ ਗਿਆ, ਸਾਡੀਆਂ ਚੋਣਾਂ ਤਾਂ ਜਿਹੜਾ ਪ੍ਰਚਾਰ ਚੱਲਿਆ ਉਸ ਤੇ ਅਸਰ ਪਾਏਗਾ, ਪ੍ਰਭਾਵ ਪਏਗਾ, ਕਿਉਂਕਿ ਬੜੀ ਮੁਸੀਬਤ ਆਏਗੀ, ਕਿਉਂਕਿ ਹੁਣ ਤੇ ਇੱਕ ਇੱਕ ਸੀਟ ਦਾ ਮੁੱਲ ਪੈਣਾ ਨਾ। ਇੱਕ ਪਾਸੇ ਤੇ ਚਾਰ ਸੌ ਸੀਟਾਂ ਦੀ ਆਵਾਜ਼ ਦਿੱਤੀ ਹੋਈ ਹੈ, ਤੇ ਕਿਤੇ ਹਰਿਆਣੇ ਦੇ ਵਿੱਚ ਜਦੋਂ ਵੀਹ ਸੌ ਉੱਨੀ ਦਾ ਰਿਜ਼ਲਟ ਆਇਆ, ਉਹ ਜੇ ਦਸ ਸੀਟਾਂ ਆਈਆਂ ਸੀ ਬੀਜੇਪੀ ਦੀ ਝੋਲੀ 'ਚ ਪਈਆਂ। ਹੁਣ ਯਾਰ ਕੀ ਉਹਨਾਂ ਨੂੰ ਆਮ ਬੀਜੇਪੀ ਨੂੰ ਬੰਦੇ ਨਹੀਂ ਲੱਭੇ, ਦਸਾਂ ਚੋਂ ਛੇ ਉਹ ਦੇ ਦਿੱਤੇ ਤੇ ਜਿਹਨਾਂ ਦਾ ਕਾਂਗਰਸੀ ਪਿਛੋਕੜ ਸੀ। ਪਰ ਜਿਹੜੀ ਫੜੋ ਫੜਾਈ ਕੀਤੀ ਜਿਹੜੀ ਗ੍ਰਿਫਤਾਰੀ ਕੀਤੀ ਜਾ ਰਹੀ ਹੈ ਤੇ ਸਰਾਸਰ ਗਲਤ ਆ। ਤੁਸੀਂ ਨਾ ਤੇ ਕਿਸੇ ਨੂੰ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਧਰਨਾ ਲਾਉਣ ਦੇ ਰਹੇ ਹੋ, ਨਾ ਕਿਸੇ ਨੂੰ ਪ੍ਰਦਰਸ਼ਨ ਕਰਨ ਦੇ ਰਹੇ ਹੋ, ਨਾ ਕਿਸੇ ਨੂੰ ਅੰਦੋਲਨ ਸ਼ੁਰੂ ਕਰਨ ਦੇ ਰਹੇ ਹੋ। ਹੁਣ ਜਿਹੜਾ ਮੁੰਡਾ ਵਾਟਰ ਕੈਨਨ ਵਾਲਾ ਨਵਦੀਪ, ਉਹਨੂੰ ਅਰੈਸਟ, ਧਾਰਾ ਕਿਹੜੀ ਕਿਹੜੀ ਖਤਰਨਾਕ ਜੋੜ ਦਿੱਤੀ, ਜਿਹਨੇ ਉਹ ਪੋਕਲੈਨ ਮਸ਼ੀਨ ਦਾ ਪ੍ਰਬੰਧ ਕੀਤਾ ਤੁਸੀਂ ਉਹ ਉੱਤੇ ਵੀ ਨਾ। ਇਹ ਕਿਵੇਂ ਚੱਲ, ਇਹ ਕਿਹੜੇ ਮੁਲਕ ਦੇ ਵਿੱਚ ਰਹਿ ਰਹੇ, ਇਹ ਕਿਹੜੇ ਦੇਸ਼ ਦੇ ਵਿੱਚ ਰਹਿ ਰਹੇ? ਕੀ ਹਰਿਆਣਾ ਤਾਲਿਬਾਨ ਆ? ਕੀ ਹਰਿਆਣਾ ਇਰਾਕ ਆ? ਜਾਂ ਕੀ ਹਰਿਆਣਾ ਜਿਵੇਂ ਅੱਜ ਕੱਲ੍ਹ ਚੱਲ ਰਿਹਾ ਹੈਗਾ, ਲੜਾਈ ਚੱਲ ਰਹੀ ਹੈ ਦੋ ਮੁਲਕਾਂ ਦੀ ਹੈਗੀ, ਯੂਕਰੇਨ ਵਾਲੀ, ਇਹ ਉੱਦਾਂ ਦੇ ਨੇ?
ਯੂਕਰੇਨ ਵਾਲੀ,
ਕੀ ਇਹ ਉੱਥੇ ਇਹ ਬੀ ਇਹ ਬੀਜੇਪੀ ਦੇ ਬੰਦੇ ਹੀ ਨੇ? ਇਹਨਾਂ ਦੇ ਦਿਲ ਦਿਲ ਨਹੀਂ ਹੈਗੇ? ਮਤਲਬ ਤੁਸੀਂ ਅਗਰ ਕਿਸੇ ਨੌਜਵਾਨ ਨੂੰ ਜਿਹਨੂੰ ਤੁਸੀਂ ਮਾਰਿਆ ਹੋਵੇ, ਗੋਲੀ ਲੱਗੀ ਹੋਵੇ, ਤੁਸੀਂ ਉਹ ਵੀ ਕਹਿ, ਹਰਿਆਣੇ ਦੇ ਲੋਕ ਹੋ ਸਕਦੇ ਪਛਤਾਵਾ ਕਰ ਰਹੇ ਹੋਣ ਕਿ ਸਾਡੀ ਸਰਕਾਰ ਨੇ ਸਾਡੀ ਪੁਲਿਸ ਕਰਕੇ ਇੱਕ ਨੌਜਵਾਨ ਮੁੰਡਾ ਮਾਰਿਆ ਗਿਆ ਜਿਹੜਾ ਤਿੰਨ ਭੈਣਾਂ ਦਾ ਇੱਕ ਭਰਾ ਸੀ। ਤੇ ਇਹ ਅਗਰ ਸਰਕਾਰ ਅਜਿਹਾ ਕਰਦੀ, ਜੇ ਕਿਸੇ ਵੀ ਘੋਲ ਨੂੰ ਸਰਕਾਰ ਦੱਬਣ ਦੀ ਕੋਸ਼ਿਸ਼ ਕਰਦੀ ਆ, ਕਿਸੇ ਵੀ ਅੰਦੋਲਨ ਨੂੰ ਦੱਬਣ ਦਾ ਕੋਸ਼ਿਸ਼ ਕਰਦੀ, ਲਾਜ਼ਮੀ ਤੌਰ ਤੇ ਹਰਿਆਣੇ ਦੇ ਲੋਕ ਦੱਸ ਦੇਣਗੇ।
ਵੋਟਾਂ ਤੇ ਹਰਿਆਣਾ ਦੇ ਵਿੱਚ ਲੋਕ ਸਭਾ ਦੀਆਂ ਵੀ ਹੈ ਤੇ ਵਿਧਾਨ ਸਭਾ ਦੀਆਂ ਵੀ, ਤੇ ਇਹੋ ਜਿਹੀਆਂ ਸਰਕਾਰਾਂ ਨੂੰ ਫਿਰ ਜਨਤਾ ਸਬਕ ਸਿਖਾ ਦਿੰਦੀ ਹੁੰਦੀ ਆ। ਏਡੀ ਕੋਈ ਗੱਲ ਨਹੀਂ ਹੈਗੀ, ਤੁਸੀਂ ਕਿੰਨੇ ਕੁ ਲੋਕਾਂ ਨੂੰ ਰੋਕ ਲੋਗੇ? ਪਰ ਹਰਿਆਣਾ ਦੀ ਹੁਣ ਕਿਉਂਕਿ ਉੱਥੇ ਨਵੇਂ ਮੁੱਖ ਮੰਤਰੀ ਆਏ ਨੇ saini ਸਾਹਿਬ, ਘੱਟੋ ਘੱਟ ਉਹਨਾਂ ਨੂੰ ਦੇਖਣਾ ਚਾਹੀਦਾ ਕਿ ਜਿਹੜੀ ਤੇ ਖੱਟੜ ਵਾਲੀ ਰੂਹ ਸੀ, ਹਾਲਾਂਕਿ ਤੁਸੀਂ ਉਹਨਾਂ ਦੇ ਚੇਲੇ ਹੋ, ਕਿਤੇ ਉਹ ਰੂਹ ਤੁਹਾਡੇ 'ਚ ਤਾਂ ਨਹੀਂ ਆ ਗਈ?
ਜੀ, ਜੀ,
ਤੇ ਜੇ ਉਹ ਤੁਹਾਡੇ 'ਚ ਰੂਹ ਆ ਗਈ ਤਾਂ ਤੁਹਾਡਾ ਸਿਆਸੀ ਤੌਰ ਤੇ ਨੁਕਸਾਨ ਹੋਊਗਾ। ਘੱਟੋ ਘੱਟ ਇਨਸਾਨੀਅਤ ਕਦਰਾਂ ਕੀਮਤਾਂ ਦੀ ਕਦਰ ਕਰੋ, ਔਰ ਜਿਹੜੇ ਕਿਸਾਨਾਂ ਨੇ ਜਿਹੜਾ ਅੰਦੋਲਨ ਕੱਲ੍ਹ ਦਾ ਪ੍ਰੋਗਰਾਮ ਰੱਖਿਆ ਉਹ ਹੋਣਾ ਚਾਹੀਦਾ। ਔਰ ਦੂਜਾ ਜਿਹੜਾ ਜਿਹੜਾ ਕਾਂਗਰਸ ਪਾਰਟੀ ਜਾਂ ਇੰਡੀਆ ਗੱਠਜੋੜ ਜਾਂ ਜਿਹੜੇ aam aadmi party ਨੇ arvind kejriwal ਦੀ ਗ੍ਰਿਫਤਾਰੀ ਨੂੰ ਲੈ ਕੇ ਜਿਹੜਾ ਰੈਲੀ ਰੱਖੀ ਆ ਉੱਥੇ ਰਾਮਲੀਲਾ ਗਰਾਊਂਡ, ਉਹ ਵੀ ਇੱਕ ਇਹਨਾਂ ਚੋਣਾਂ ਦੇ ਸਰਗਰਮੀਆਂ ਦੇ ਵਿੱਚ ਇੱਕ ਮੈਨੂੰ ਲੱਗਦਾ ਕਿ ਇੱਕ ਸੰਦੇਸ਼ ਦੇ, ਸੁਨੇਹਾ ਦੇਗੀ। ਜੇ ਤੇ ਰੈਲੀ ਵੱਡੀ ਹੋ ਗਈ, ਰੈਲੀ ਕਾਮਯਾਬ ਹੋ ਗਈ, ਇੰਡੀਆ ਗੱਠਜੋੜ ਇਕੱਠਾ ਹੋ ਗਿਆ, ਉਹ ਇੱਕ ਆਮ ਲੋਕਾਂ ਤੇ, ਨਾਗਰਿਕ ਤੇ ਵੋਟਰਾਂ ਤੇ ਅਸਰ ਪਾਏਗੀ। ਕਿਉਂਕਿ ਬੀਜੇਪੀ ਦੀ ਜਿਹੜੀ ਹੁਣ ਤਾਨਾਸ਼ਾਹੀ ਦਿਖਣੀ ਸ਼ੁਰੂ ਹੋ ਗਈ ਆ ਕਿ ਜਿਵੇਂ ਕਾਂਗਰਸ ਪਾਰਟੀ ਨੂੰ ਸਤਾਰਾਂ ਅਠਾਰਾਂ ਸੌ ਕਰੋੜ ਰੁਪਏ ਦਾ ਇਨਕਮ ਟੈਕਸ ਵਾਲਿਆਂ ਨੇ ਜੁਰਮਾਨਾ ਭੇਜ ਦਿੱਤਾ ਹੈਗਾ, ਜਾਂ ਇੱਕੋ ਅੱਧੀ ਹੋਰ ਪਾਰਟੀ ਨੂੰ ਵੀ ਭੇਜ ਦਿੱਤਾ ਹੈਗਾ, ਮਤਲਬ ਤਾਨੇਸ਼ਾਹੀ ਬੀਜੇਪੀ ਦੀ ਦਿਖਣੀ ਸ਼ੁਰੂ ਹੋ। ਬੀਜੇਪੀ ਦੇ ਵਿੱਚ ਇਸ ਟਾਈਮ ਬਹੁਤ ਵੱਡੀ ਘਬਰਾਹਟ ਆ, ਕਿਉਂਕਿ ਤੁਸੀਂ ਕਹਿ ਰਹੇ ਕਿ ਸਾਡੀਆਂ ਚਾਰ ਸੌ ਸੀਟਾਂ ਹੋਣਗੀਆਂ, ਤੁਹਾਨੂੰ ਬੰਦੇ ਨਹੀਂ ਲੱਭ ਰਹੇ ਹੈਗੇ। ਫਿਰ ਜਿਹੜਾ ਇਲੈਕਟ੍ਰੋਲ ਬੌਂਡ ਆ, ਸਭ ਤੋਂ ਵੱਧ ਤੁਹਾਨੂੰ ਪੈਸਾ ਮਿਲਿਆ ਹੈਗਾ, ਕੀ B J P income tax department B J P ਨੂੰ ਵੀ ਭੇਜੇਗਾ ਨੋਟਿਸ? ਮਤਲਬ ਇਹ ਹੁਣ ਪਿਕ ਐਂਡ ਚੂਜ਼ ਹੋ ਗਿਆ ਕਿ E D, income tax, C B I ਇਹ ਸਿਰਫ ਤੇ ਸਿਰਫ ਕੀ ਆਪੋਜੀਸ਼ਨ ਵਾਸਤੇ ਰਹਿ ਗਏ ਨੇ? ਜੇ ਵਾਕਈ ਤਿੰਨੇ ਏਜੰਸੀਆਂ ਦੇਸ਼ ਦੀਆਂ ਨਿਰਪੱਖ, ਨਿਡਰ, ਆਜ਼ਾਦ ਨੇ, ਉਹਨਾਂ ਦਾ ਆਪਣਾ ਕੋਈ ਹੈਸੀਅਤ, ਆਪਣੀ ਕੋਈ ਉਹਨਾਂ ਦਾ ਵਜੂਦ ਆ, ਤੇ ਫਿਰ ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ, ਉਹਨਾਂ ਦੀ ਵੀ ਪਾਲਿਸੀਆਂ ਚੈੱਕ ਕਰਵਾ ਲੈਣੀਆਂ ਚਾਹੀਦੀਆਂ। ਪਰ ਜਿਹੜੀ ਇਹ ਰੈਲੀ ਹੋ ਰਹੀ ਆ ਰਾਮਲੀਲਾ ਗਰਾਊਂਡ ਦੇ ਵਿੱਚ, ਉਹ ਭਾਵੇਂ ਅਦਾਲਤਾਂ ਤੇ ਕੋਈ ਅਸਰ ਨਾ ਪਾਵੇ, ਇਨਵੈਸਟੀਗੇਸ਼ਨ ਏਜੰਸੀਆਂ ਤੇ ਕੋਈ ਅਸਰ ਨਾ ਪਾਵੇ, ਬੀਜੇਪੀ ਸਰਕਾਰ ਤੇ ਕੋਈ ਅਸਰ ਨਾ ਪਾਵੇ, ਲੇਕਿਨ ਲੋਕ ਮਨਾਂ ਤੇ ਅਸਰ ਪਾ ਸਕਦੀ ਹੈਗੀ ਕਿ ਲੋਕਾਂ ਨੂੰ ਇਹ ਗੱਲ ਜਚਣੀ ਸ਼ੁਰੂ ਹੋ ਜਾਏਗੀ ਕਿ ਜੇ excise policy ਗੜਬੜੀ ਸੀ ਤੇ ਕਿੰਨੇ ਚਿਰ ਤੋਂ ਤੁਸੀਂ ਕਰ ਰਹੇ ਹੋ, arvind kejriwal ਤੁਸੀਂ ਫੜ ਲਿਆ ਗਿਆ, ਇਹ ਇਹ ਲੋਕੀ ਹੁਣ ਜਵਾਬ ਮੰਗਣਗੇ। ਔਰ ਦੂਜਾ ਇਹ ਹੁਣ ਜਿਹੜੀਆਂ ਤੁਸੀਂ ਆਪੋਜੀਸ਼ਨ ਪਾਰਟੀਆਂ ਨੂੰ ਸਤਾਰਾਂ ਸਤਾਰਾਂ ਸੌ ਕਰੋੜ ਦੇ ਜੁਰਮਾਨੇ ਭੇਜ ਰਹੇ ਹੋ, ਤੇ ਕੀ ਸਿਰਫ ਤੇ ਸਿਰਫ ਕਾਂਗਰਸ ਹੀ ਨਹੀਂ ਠੱਗੀ ਕੀਤੀ ਆ? ਦਸਾਂ ਸਾਲਾਂ ਦੇ ਵਿੱਚ ਜਿਹੜੇ ਇਲੈਕਟ੍ਰੋਲ ਬੌਂਡ ਦੇ ਜ਼ਰੀਏ ਬੀਜੇਪੀ ਨੇ ਪੈਸੇ ਇਕੱਠੇ ਕੀਤੇ ਹੈਗੇ ਨੇ ਜਾਂ ਹੋਰ ਪਾਰਟੀਆਂ ਨੇ ਇਕੱਠੇ ਕੀਤੇ ਨੇ, ਜਿਸ ਕੰਪਨੀ ਦੀ ਔਕਾਤ ਸਾਲਾਨਾ ਟਰਨਓਵਰ ਦੋ ਕਰੋੜ ਸੀ, ਉਹ ਸੌ ਸੌ ਕਰੋੜ ਰੁਪਈਆ ਇਲੈਕਟ੍ਰੋਲ ਬੌਂਡ ਖਰੀਦ ਰਹੇ। ਜਿੰਨਾ ਕੰਪਨੀਆਂ ਤੇ ਛਾਪੇ ਵੱਜੇ ਨੇ, ਛਾਪੇ ਮਾਰਨ ਤੋਂ ਬਾਅਦ ਉਹਨਾਂ ਨੇ ਇਲੈਕਟ੍ਰੋਲ ਜਿਹੜੇ ਚੋਣ ਬੌਂਡ ਨੇ, ਇਲੈਕਟ੍ਰੋਲ ਬੌਂਡ ਉਹ ਖਰੀਦ ਰਹੇ, ਉਹਨਾਂ ਨੂੰ ਤੁਸੀਂ ਕਲੀਨ ਚਿੱਟ ਦਿੱਤੀ ਹੈਗੀ ਹੈ। ਇਹ ਲੋਕ ਨਿਤਾਰਾ ਕਰਨਗੇ ਇਹਨਾਂ ਚੋਣਾਂ ਦੇ ਵਿੱਚ। ਇਹ ਨਹੀਂ ਹੈ ਕਿ arvind kejriwal ਨੇ ਹੀ ਠੱਗੀ ਮਾਰੀ ਜਾਂ ਐਕਸਾਈਜ਼ ਪਾਲ, ਬਾਕੀਆਂ ਸਰਕਾਰਾਂ ਵੀ ਇਹੀ ਕਰਦੀਆਂ, ਹਰ ਪਾਲਿਸੀ ਦੇ ਵਿੱਚ ਠੱਗੀਆਂ ਮਾਰਦੀਆਂ। ਹੁਣ ਦੇਖੋ aam aadmi party ਕੰਪੇਨ ਚੱਲ ਰਹੀ ਹੈ ਕਿ ਭਾਰਤ ਦੇ ਵਿੱਚ ਇੱਕੋ ਇੱਕ ਡਰ ਮੋਦੀ ਸਾਹਿਬ ਵਾਸਤੇ, ਉਹ ਹੈ arvind kejriwal। ਪੰਜਾਬ ਵਾਲੇ ਕਹਿੰਦੇ ਕਿ ਭਾਰਤ ਦਾ ਸਭ ਤੋਂ ਵੱਡਾ ਚੋਰ ਕੌਣ ਆ? ਉਹ arvind kejriwal। ਹੁਣ arvind kejriwal ਹੁਣਾਂ ਦਾ ਅੱਜ ਸਟੇਟਮੈਂਟ ਉਹ ਆ ਗਈ, ਪੋਸਟਰ ਬਣ ਕੇ ਆ ਗਿਆ ਕਿ ਜਿਵੇਂ ਗੋਰਿਆਂ ਦੇ ਖਿਲਾਫ ਭਗਤ ਸਿੰਘ ਹੋਣਾਂ ਨੇ ਆਵਾਜ਼ ਚੱਕੀ ਸੀ ਤੇ ਮੈਂ ਚੋਰਾਂ ਦੇ ਖਿਲਾਫ ਆਵਾਜ਼ ਚੱਕ ਰਿਹਾ। ਮਤਲਬ ਹੁਣ ਪੋਲੀਟੀਕਲ ਪਾਰਟੀਆਂ ਦੇਖੋ ਨਾ ਕਿ ਆਪਣੀ ਲੜਾਈ ਲੜ ਰਹੀਆਂ ਨੇ ਤੇ ਉੱਥੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਣਾਂ ਨੂੰ ਵੀ ਯੂਜ਼ ਕਰ ਰਹੀਆਂ ਨੇ। ਉਹ ਸਰਦਾਰ ਭਗਤ ਸਿੰਘ ਹੈ ਜਿਹਨੇ ਫਾਂਸੀ ਦਾ ਰੱਸਾ ਹੱਸ ਕੇ ਚੁੰਮਿਆ ਸੀ, ਉਹ ਡਰੇ ਨਹੀਂ ਸੀ, ਉਹਨਾਂ ਨੇ ਮਾਫੀਆਂ ਨਹੀਂ ਸੀ ਮੰਗੀਆਂ, ਉਹ ਨੋਟਿਸਾਂ ਤੋਂ ਨਹੀਂ ਭੱਜਦੇ, ਉਹ ਫੜੇ ਗਏ, ਕੋਰਟ 'ਚ ਪੇਸ਼ ਹੋਏ, ਕਹਿੰਦੇ ਕਿ ਕੀਤਾ ਹੈਗਾ। ਇੱਥੇ ਨੌ ਨੌ ਨੋਟਿਸ ਮਿਲਣ ਤੋਂ ਬਾਅਦ ਵੀ ਲੋਕੀ ਕਹਿ ਰਹੇ ਕਿ ਮੈਨੂੰ ਫੜਿਆ ਕਿਉਂ, ਤੇ ਫਿਰ ਅਸੀਂ ਚੋਰਾਂ ਦੇ ਖਿਲਾਫ ਲੜਾਈ ਲੜ ਰਹੇ ਹਾਂ। ਮੈਨੂੰ ਲੱਗਦਾ ਕਿ ਭਗਤ ਸਿੰਘ ਸਾਹਿਬ ਦੇ ਹੋਣਾ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਲ ਅਗਰ ਤੁਲਨਾ ਕਰਦੇ ਹੋ, ਇਹ ਵੀ ਇੱਕ ਵੱਡਾ ਗੁਨਾਹ ਵਾ। ਉਹਨਾਂ ਦੀ ਅੰਗਰੇਜ਼ਾਂ ਦੇ ਖਿਲਾਫ ਲੜਾਈ ਸੀ, ਤੁਹਾਡੀ ਲੜਾਈ ਤੁਸੀਂ ਕਹਿੰਦੇ ਕਿ ਚੋਰਾਂ ਦੇ ਖਿਲਾਫ ਲੜਾਈ ਹੈ।
ਇਹ ਲੜਾਈ ਤਾਂ ਸੱਤਾ ਦੀ ਹੈ,
ਇਹ ਲੜਾਈ ਸੱਤਾ ਦੀ, ਤੁਸੀਂ ਕਹਿੰਦੇ ਚੋਰਾਂ ਦੇ ਖਿਲਾਫ ਲੜਾਈ ਹੈ, ਤੇ ਤੁਹਾਡੀ ਪਾਰਟੀ ਦੇ ਵਿੱਚ, ਤੁਹਾਡੀ ਸਰਕਾਰ ਦੇ ਵਿੱਚ ਕੀ ਕੁਝ ਹੋਇਆ? ਹੁਣ ਪੰਜਾਬ ਦੇ ਵਿੱਚ ਚਰਚਾ ਕਿ ਜਿਹੜੀਆਂ ਕੰਪੇਨ aam aadmi party ਨੇ ਮਸ਼ੀਨਾਂ ਲਿਆਂਦੀਆਂ, ਉਹ ਦਿੱਲੀ ਤੋਂ ਆਈਆਂ ਨੇ। ਜਿਹੜੇ ਟੈਂਟ aam aadmi party ਦੀ ਰੈਲੀ 'ਚ ਲੱਗਦੇ ਨੇ, ਉਹ ਦਿੱਲੀ ਤੋਂ ਆ ਕੇ ਲੱਗਦੇ ਨੇ। ਇਹ ਵੀ ਤੇ ਆਪਣੇ ਬੰਦਿਆਂ ਨੂੰ ਤੁਸੀਂ ਰੂਲਾਂ ਦੇ ਅਗੇਂਸਟ ਆ ਕੇ ਫਾਇਦਾ ਚੁਕਾ ਹੀ ਰਹੇ ਨੇ। ਚੋਰ ਦੀ ਪਰਿਭਾਸ਼ਾ ਵੀ ਬਦਲ ਗਈ ਹੈ, ਇਮਾਨਦਾਰੀ ਦੀ ਪਰਿਭਾਸ਼ਾ ਵੀ ਬਦਲ ਗਈ ਹੈ, ਕੱਟੜ ਇਮਾਨਦਾਰੀ ਦੀ ਵੀ ਪਰਿਭਾਸ਼ਾ ਬਦਲ ਗਈ ਹੈ। ਪਰ ਇਹਨਾਂ ਚੋਣਾਂ ਦੇ ਵਿੱਚ ਹਰ ਇੱਕ ਕਾਂਗਰਸ ਪਾਰਟੀ ਦਾ ਫਿਊਚਰ, aam aadmi party ਦਾ ਫਿਊਚਰ ਵੀ ਤੈਅ ਹੋਣਾ ਕਿ ਇਹ ਅੱਗੇ ਪਾਰਟੀਆਂ ਸਰਵਾਈਵਲ ਹੋਣ, ਸਰਵਾਈਵ ਕਰਨਗੀਆਂ ਕਿ ਨਹੀਂ ਕਰਨਗੀਆਂ। ਔਰ ਦੂਜਾ ਕੀ aam aadmi party ਦਾ ਫਿਊਚਰ arvind kejriwal ਦੀ ਗ੍ਰਿਫਤਾਰੀ ਦੇ ਨਾਲ ਹੀ ਅੰਤ ਹੋ ਜਾਏਗਾ, ਇਹ ਵੀ ਇਸੇ ਡਿਸਾਈਡ ਹੋਣਾ। ਤੇ ਕੀ ਦਿੱਲੀ arvind kejriwal ਤੋਂ ਬਾਅਦ ਦਿੱਲੀ ਦਾ ਕੀ ਬਣੇਗਾ? ਕਿਸੇ ਵੇਲੇ ਜ਼ਮਾਨਾ ਕਹਿੰਦੇ ਸੀ ਨਾ Indira is India, Indira is India, ਫਿਰ ਕਹਿੰਦੇ ਕਿ Modi is B J P, B J P Modi, Modi is India, India is Modi. ਉਵੇਂ ਕਹਿੰਦੇ ਸੀ ਕਿ arvind kejriwal is Aam Aadmi Party, Aam Aadmi Party is arvind kejriwal। ਇਹ ਹੁਣ arvind kejriwal ਦੇ ਨਾਲ ਦਿੱਲੀ ਦੀ ਸਰਕਾਰ, aam aadmi party national level ਤੇ ਉਹ ਵੀ ਨਿਰਭਰ ਕਰਦੀ ਹੈਗੀ ਆ। ਇਹ ਆਉਣ ਵਾਲੇ ਸਮੇਂ 'ਚ ਜਿਹੜੀਆਂ ਸਾਰੀਆਂ ਜਿਹੜੀਆਂ ਸਥਿਤੀਆਂ ਵਾ ਉਹ ਸਪਸ਼ਟ ਹੋ ਜਾਣਗੀਆਂ।
ਜੀ।